ਇਹਦਾ ਵਿਆਹ ਹੋਇਆ ਸੀ ਰਮੇਸ਼ ਦਾ? ਇਹਦੇ ਬੱਚੇ ਹੈਗੇ ਆ?
ਨਾ ਹੋਇਆ ਵਰਗੇ।
ਹੈ ਤਾਂ ਹੈਗੇ ਉਹ?
ਨਹੀਂ, ਨਾ ਹੋਇਆ ਵਰਗੇ।
ਨਾ ਹੋਇਆ ਵਰਗੇ।
ਖਤਮ।
ਇੱਕ ਆ ਅੱਜ ਬਹੁਤ ਡਾਇਲੌਗ ਸੁਣਦੇ ਆ ਅਸੀਂ, ਭੈਣ ਭਰਾ ਤਾਂ ਹੈਗੇ ਆ, ਨਾ ਹੋਇਆਂ ਵਰਗੇ ਆ, ਮਾਂ ਪਿਓ ਤਾਂ ਹੈਗੇ ਨਾ ਹੋਇਆਂ ਵਰਗੇ ਆ, ਧੀਆਂ ਪੁੱਤ ਤਾਂ ਹੈਗੇ ਆ, ਨਾ ਹੋਇਆਂ ਵਰਗੇ ਆ। ਕੈਸੀ ਵਿਡੰਬਨਾ ਵੀ ਹੈਗੇ ਆ ਪਰ ਨਾ ਹੋਇਆਂ ਵਰਗੇ। ਤੇ ਜੋਤਿਸ਼ ਦਾ ਵੀ ਕੰਮ ਸਾਰਾ ਜਾਣਦੇ ਤੁਸੀਂ? ਅੱਛਾ ਜੀ। ਤੇ ਤੁਸੀਂ ਆਪਣੀ ਕੁੰਡਲੀ ਨਹੀਂ ਦੇਖੀ ਸੀ ਕਦੇ?
ਦੇਖੀ ਜੀ ਭਰਾ।
ਫੇਰ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਤੁਹਾਡੀ ਉਪਾਅ ਨਹੀਂ ਕੀਤਾ ਕੋਈ ਆਪਣਾ?
ਕੀਤਾ ਸੀ, ਬਹੁਤ ਕੀਤਾ, ਬਥੇਰਾ ਕੰਮ ਕੀਤਾ।
ਹੋਇਆ ਨਹੀਂ ਕੋਈ ਹੱਲ?
ਸ਼ਨੀ ਦੀ ਮਹਾਦਸ਼ਾ।
ਸ਼ਨੀ ਦੀ ਮਹਾਦਸ਼ਾ ਸੀ। ਕਿਆ ਕਿਸਮਤ ਦੇ ਦੌਰ ਆ ਜੀ, ਕਿਆ ਮੁਕੱਦਰਾਂ ਦੀ ਖੇਡ ਆ। ਇੱਕ ਉੱਚ ਕੋਟੀ ਦੇ ਪੰਡਤ ਜੀ ਦੇ ਬੇਟੇ ਨੇ ਦੋਨੋਂ। ਤੇ ਇਹ ਮੰਦਿਰ ਜਿਹੜੀ ਜਗ੍ਹਾ ਵਾ, ਮੰਦਿਰ ਤੁਹਾਡਾ ਹੀ ਆ ਜੀ ਇਹ?
ਜੱਦੀ ਪੁਸ਼ਤੀ ਹੈ।
ਜੱਦੀ ਪੁਸ਼ਤੀ ਆ।
ਹਾਂਜੀ।
ਐਸੀ ਕਿਹੜੀ ਕਲਾ ਵਰਤੀ, ਕੀ ਹੋਇਆ ਅਸ਼ਵਨੀ ਜੀ, ਪਰਿਵਾਰ ਸਾਰਾ ਖੇਰੂ ਖੇਰੂ ਹੋ ਗਿਆ, ਤੁਹਾਡੀ ਅੱਖਾਂ ਦੀ ਰੋਸ਼ਨੀ ਚਲੇ ਗਈ। ਤੁਹਾਡੇ ਭਰਾ ਦਾ ਕੀ ਨਾਮ ਆ ਜਿਹੜਾ ਉਹ ਮਿਊਜ਼ਿਕ ਵਜਾਉਂਦਾ, ਮਿਊਜ਼ਿਕ ਵਾਲਾ?
ਰਮੇਸ਼ ਕੁਮਾਰ।
ਰਮੇਸ਼ ਕੁਮਾਰ। ਉਹਨਾਂ ਨੂੰ ਅਸੀਂ ਨਹਿਰ ਤੋਂ ਲੈ ਕੇ ਗਏ ਆ ਚੱਕ ਕੇ, 3 ਕੁ ਮਹੀਨੇ ਪਹਿਲਾਂ ਅਧਰੰਗ ਹੋਇਆ ਹੋਇਆ ਸੀ, ਝੁੱਗੀ ਦੇ ਵਿੱਚ ਪਏ ਸੀ, ਬਹੁਤ ਮਾੜੀ ਹਾਲਤ 'ਚ ਉੱਥੇ।
ਹਾਂ, ਪਤਾ ਲੱਗ ਗਿਆ।
ਹਾਂਜੀ ਅਸ਼ਵਨੀ ਜੀ, ਸਤਿ ਸ੍ਰੀ ਅਕਾਲ। ਆ ਕੌਣ ਬੈਠਾ ਤੁਹਾਡੇ ਕੋਲੇ? ਆ ਗੱਲ ਕਰੋ ਇੱਧਰ, ਇੱਧਰਲੇ ਪਾਸੇ, ਆਹ ਪਾਸੇ। ਆ ਕੌਣ ਆ?
ਰਮੇਸ਼।
ਰਮੇਸ਼। ਇਹ ਕੌਣ ਆ?
ਪਤਾ ਨਹੀਂ।
ਰਮੇਸ਼ ਕੌਣ ਆ ਇਹ?
ਪਤਾ ਜੀ।
ਹੈ?
ਬੰਦਾ ਜੀ।
ਅਸ਼ਵਨੀ ਆ। ਅਸ਼ਵਨੀ ਇੱਧਰ ਦੇਖ, ਇਹਦੇ ਵੱਲ ਮੂੰਹ ਘੁਮਾ, ਇੱਧਰ ਨੂੰ ਮੂੰਹ ਘੁਮਾ, ਹੋਰ ਮੂੰਹ ਘੁਮਾ ਥੋੜਾ ਜਿਹਾ। ਹਾਂ ਦੱਸ ਰਮੇਸ਼, ਕੌਣ ਆ ਇਹ? ਅਸ਼ਵਨੀ ਹੈ ਨਾ? ਪਛਾਣ ਲਿਆ ਤੂੰ?
ਹਾਂਜੀ।
ਕੌਣ ਆ ਇਹ, ਤੇਰਾ ਕੀ ਲੱਗਦਾ?
ਮੇਰਾ ਛੋਟਾ ਭਾਈ।
ਤੇਰਾ ਭਰਾ ਵਾ?
ਹਾਂਜੀ।
ਵੱਡਾ ਕਿ ਛੋਟਾ ਰਮੇਸ਼?
ਇਹ ਛੋਟਾ। ਛੋਟਾ।
ਤੂੰ ਛੋਟਾ ਵਾ? waheguru ਜੀ,
ਤੁਸੀਂ ਕਿੱਥੇ ਸੰਗ ਨਹੀਂ?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੁਸੀਂ ਕਿੱਥੇ ਸੰਗ?
ਕਿਆ ਕਿਸਮਤ ਦੇ ਦੌਰ ਆ ਜੀ, ਕਿਆ ਮੁਕੱਦਰਾਂ ਦੀ ਖੇਡ ਆ। ਦੋਨੋਂ ਪੁਜਾਰੀ ਦੇ ਪੁੱਤ ਆ, ਬੜੇ ਇੱਕ ਉੱਚ ਕੋਟੀ ਦੇ ਪੰਡਤ ਜੀ ਦੇ ਬੇਟੇ ਨੇ ਦੋਨੋਂ। 130 ਸਾਲਾਂ ਦਾ ਇਹਨਾਂ ਦਾ ਇਤਿਹਾਸ ਜਿਹੜਾ ਧਰਮਕੋਟ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਰਾਧਾ ਕ੍ਰਿਸ਼ਨ ਮੰਦਿਰ ਦੇ ਨਾਂ ਤੇ ਉੱਥੇ ਮੂੰਹੋਂ ਬੋਲਦਾ ਆਪ। ਉੱਥੇ ਮੰਦਿਰ ਦੇ ਵਿੱਚ ਮੂਰਤੀਆਂ ਜਿੱਥੇ ਹਰ ਟਾਈਮ ਘੰਟੀਆਂ ਵੱਜਦੀਆਂ ਸੀ, ਹਰ ਟਾਈਮ ਪੂਜਾ ਹੁੰਦੀ ਸੀ, ਜਨਮ ਅਸ਼ਟਮੀ ਤੇ ਇਲਾਕੇ ਦਾ ਇਕੱਠ ਹੁੰਦਾ ਸੀ, ਦੁਨੀਆ ਮੰਨਦੀ ਸੀ ਪੰਡਿਤ ਜਗਨਨਾਥ ਜੀ ਨੂੰ, ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ।
ਉਹਨਾਂ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ ਵੀ, ਵਧੀਆ ਉੱਚ ਵਿੱਦਿਆ ਦਿੱਤੀ। ਅਸ਼ਵਨੀ ਜੀ ਆਯੁਰਵੈਦ ਦੇ ਡਾਕਟਰ ਵੀ ਰਹੇ ਤੇ ਪੰਡਤ ਜੀ ਨੇ, ਹੱਥ ਵੀ ਦੇਖਦੇ ਨੇ, ਜੋਤਸ਼ੀ ਵੀ ਨੇ, ਵਧੀਆ ਮਹਾਰਥੀ ਨੇ। ਤੇ ਇਦਾਂ ਹੀ ਰਮੇਸ਼ ਜੀ ਮਿਊਜ਼ਿਕ ਦੇ ਵਿੱਚ ਗਏ। ਇਹ ਜਿਹੜੇ ਮਿਊਜ਼ਿਕ ਤੇ ਕੀਬੋਰਡ ਵਜਾਉਂਦੇ ਹੁੰਦੇ ਆ ਵੱਡੇ ਵੱਡੇ ਸਿੰਗਰਾਂ ਨਾਲ, ਜਿਨ੍ਹਾਂ ਦੇ ਨਾਂ ਲੈ ਲਈਏ ਪੁਰਾਣੇ ਗਾਣੇ ਗਾਉਣ ਵਾਲੇ, ਮੁਹੰਮਦ ਸਦੀਕ ਹੋਣੀ, ਸੁਰਿੰਦਰ ਛਿੰਦਾ, ਚਮਕੀਲਾ, ਜਿਹਦਾ ਵੀ ਨਾਂ ਲਓ, ਦਿਲਸ਼ਾਦ ਅਖਤਰ, ਉਹਨਾਂ ਸਾਰਿਆਂ ਦੇ ਨਾਲ ਸਟੇਜ ਦੇ ਉੱਤੇ ਪਰਫਾਰਮੈਂਸ ਕਰੀ ਇਸ ਵੀਰ ਨੇ। ਪਿਤਾ ਜੀ ਦੀ ਡੈਥ ਹੋ ਗਈ, ਮੰਦਰ ਨੂੰ ਸਾਂਭਣ ਲੱਗਿਆ ਅਸ਼ਵਨੀ ਜੀ। ਅਸ਼ਵਨੀ ਜੀ ਦਾ ਵਿਆਹ ਹੋਇਆ ਸੀ, 2 ਬੱਚੇ, ਇੱਕ ਬੇਟੀ ਇੱਕ ਬੇਟਾ। ਅੱਜ ਬੇਟੀ ਆਸਟ੍ਰੇਲੀਆ ਦੇ ਵਿੱਚ ਹੈ, ਬੇਟਾ ਜਲੰਧਰ ਕਿਸੇ ਕੰਪਨੀ 'ਚ ਜੌਬ ਕਰਦਾ। ਪੁੱਤ ਪੋਤਿਆਂ ਵਾਲਾ, ਦੋਹਤੇ ਦੋਹਤੀਆਂ ਵਾਲਾ ਵਾ ਬਾਈ ਅਸ਼ਵਨੀ, ਪਰ ਅੱਖਾਂ ਤੋਂ ਅੰਨ੍ਹਾ ਹੋ ਗਿਆ, ਦਿਖਣੋਂ ਹਟ ਗਿਆ। ਸਿਰ 'ਚ ਸੱਟ ਲੱਗੀ ਸੀ ਅੱਜ ਤੋਂ 20 ਸਾਲ ਪਹਿਲਾਂ, 25 ਸਾਲ। ਹੁਣ ਧਰਮ ਪਤਨੀ ਵੀ ਚੱਲ ਵਸੀ, ਹੁਣ ਇਕੱਲਾ ਹੀ ਲਵਾਰਸ ਹਾਲਤ 'ਚ ਉਸੇ ਮੰਦਿਰ ਦੇ ਵਿੱਚ ਜਿੱਥੇ ਲੋਕ ਦੁਆਵਾਂ ਮੰਗਣ ਆਉਂਦੇ ਸੀ, ਜਿੱਥੇ ਲੋਕ ਆਪਣੇ ਦੁੱਖ ਦੀ ਥਾਂ ਤੇ ਸੁੱਖ ਮੰਗਣ ਆਉਂਦੇ ਸੀ, ਉਸੇ ਮੰਦਿਰ ਦੇ ਵਿੱਚ ਅਸ਼ਵਨੀ ਪਿਆ, ਵਿੱਚ ਹੀ ਲੈਟਰਿਨ ਬਾਥਰੂਮ ਕਰ ਰਿਹਾ ਸੀ। ਅੱਜ ਤੋਂ 4 ਕੁ ਮਹੀਨੇ ਪਹਿਲਾਂ ਅਸ਼ਵਨੀ ਦੇ ਛੋਟੇ ਭਰਾ ਨੂੰ, ਰਮੇਸ਼ ਸ਼ਰਮਾ ਨੂੰ, ਧਰਮਕੋਟ ਸ਼ਹਿਰ ਦੇ ਬਾਹਰਲੇ ਪਾਸੇ ਨਹਿਰ ਦੇ ਕੰਢੇ ਇੱਕ ਝੁੱਗੀ 'ਚ ਪਏ ਨੂੰ ਲੈ ਕੇ ਆਏ, ਜਿੱਥੇ ਅਧਰੰਗ ਦੀ ਪ੍ਰੋਬਲਮ ਦੇ ਕਰਕੇ ਝੁੱਗੀ 'ਚ ਪਿਆ ਰਮੇਸ਼ ਨਰਕ ਕੱਟ ਰਿਹਾ ਸੀ। ਉਸੇ ਦਿਨ ਹੀ ਸਾਨੂੰ ਪਤਾ ਲੱਗਿਆ ਵੀ ਰਮੇਸ਼ ਦਾ ਇੱਕ ਭਰਾ ਵੀ ਆ, ਵੀ ਉਹ ਮੰਦਿਰ ਦੇ ਵਿੱਚ ਪਿਆ, ਉਹ ਵੀ ਨਰਕ ਹੀ ਕੱਟ ਰਿਹਾ। ਤੇ ਉੱਥੋਂ ਜਾ ਕੇ ਜਦੋਂ ਅਸ਼ਵਨੀ ਨੂੰ ਲੈਣ ਗਏ, ਹਾਲਾਤ ਦੇਖੇ ਉਸ ਮੰਦਿਰ ਦੇ ਵਿੱਚ, ਜਿੱਥੇ ਘੰਟੀਆਂ ਨੂੰ ਖੜਕਾਉਂਦੇ ਸੀ ਲੋਕ ਆ ਕੇ, ਉੱਥੇ ਹੁਣ ਕੋਈ ਨਹੀਂ ਸੀ, ਇਕੱਲਾ ਅਸ਼ਵਨੀ ਪਿਆ ਸੀ। ਧੰਨਵਾਦ ਆ ਕੁਛ ਦੋ ਚਾਰ ਲੋਕ ਜਿਹੜੇ ਅਸ਼ਵਨੀ ਨੂੰ ਪ੍ਰਸ਼ਾਦਾ ਪਾਣੀ ਦਿੰਦੇ ਸੀਗੇ, ਜਿਨ੍ਹਾਂ ਕਰਕੇ ਅਸ਼ਵਨੀ ਜਿਉਂਦਾ ਸੀ। ਅਸ਼ਵਨੀ ਦਾ ਪੁੱਤ ਵੀ ਨਹੀਂ ਆਉਂਦਾ ਸੀ, ਕਹਿੰਦੇ ਜ਼ਮੀਨ ਜਾਇਦਾਦ ਸਾਰਾ ਕੁਝ ਨਾਂ ਕਰਾ ਕੇ ਲੈ ਗਿਆ, ਕਾਗਜ਼ਾਂ ਪੱਤਰਾਂ ਤੇ ਸਾਈਨ ਕਰਾ ਕੇ, ਪਰ ਪਿਓ ਨੂੰ ਸਾਂਭਣ ਵਾਸਤੇ ਅੱਗੇ ਕੋਈ ਨਹੀਂ ਸੀ ਆਉਂਦਾ। ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਨਾਨਕੇ ਦਾਦਕੇ, ਕਿੱਡਾ ਕੁਨਬਾ ਹੁੰਦਾ ਇਨਸਾਨ ਦਾ ਭਾਈ। ਕੋਈ ਇਨਸਾਨ ਕਿਤੇ ਅਸਮਾਨ ਤੋਂ ਨਹੀਂ ਡਿੱਗਦਾ। ਇਹਨਾਂ ਦੋਨਾਂ ਭਰਾਵਾਂ ਦੇ ਵੀ ਅੱਜ ਮਜ਼ਬੂਤੀ ਦੇ ਨਾਲ ਫੜੇ ਹੋਏ ਹੱਥ, ਘੁੱਟ ਕੇ ਇੱਕ ਦੂਜੇ ਦੀ ਫੜੀਆਂ ਹੋਈਆਂ ਉਹ ਉਂਗਲਾਂ ਦਰਸਾਉਂਦੀਆਂ ਵੀ ਖੂਨ ਹਜੇ ਵੀ ਖਿੱਚ ਕਰਦਾ, ਪਰ ਪਤਾ ਨਹੀਂ ਅੱਜ ਖੂਨ ਚਿੱਟਾ ਕਿਉਂ ਹੋਣ ਲੱਗ ਗਿਆ। ਪਤਾ ਨਹੀਂ ਅੱਜ ਇਨਸਾਨੀ ਰਿਸ਼ਤੇ ਆ ਜਿਹੜੇ, ਉਹਨਾਂ ਦੀਆਂ ਕਦਰਾਂ ਕੀਮਤਾਂ ਕਿਉਂ ਮਰਦੀਆਂ ਜਾ ਰਹੀਆਂ, ਕਿਉਂ ਨਿਘਾਰ ਆ ਰਿਹਾ ਇੰਨਾ ਵੱਡਾ ਸਾਡੇ ਸਮਾਜ ਦੇ ਵਿੱਚ। ਅੱਜ ਅਸੀਂ ਵਡਭਾਗੇ ਹਾਂ, ਇਹਨਾਂ ਜਗਨਨਾਥ ਜੀ ਦੇ ਉਸ ਇੱਕ ਪਹੁੰਚੀ ਹੋਈ ਸ਼ਖਸੀਅਤ ਦੇ ਦੋਨਾਂ ਪੁੱਤਰਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਧਰਮਕੋਟ ਸ਼ਹਿਰ ਦੇ ਵਿੱਚੋਂ, ਮੋਗੇ ਜ਼ਿਲ੍ਹੇ ਤੋਂ।
ਪੱਥਰ ਮੈਂ ਥੱਲੇ ਪਏ ਆ। ਕਤਲ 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 ਮੈਂ।
ਥੱਲੇ ਪਏ ਆ।
ਨਹੀਂ ਅਸ਼ਵਨੀ, ਥੱਲੇ ਨਹੀਂ ਬਹਿਣਾ ਬਾਈ, ਕੁਰਸੀ ਤੇ ਬਹਿਣਾ ਵਾ, ਕੁਰਸੀ ਤੇ।
ਕਿਆ? ਕੋਈ ਗੱਲ ਨਹੀਂ।
ਤੇ ਅਸ਼ਵਨੀ ਦਾ ਬਾਈ ਦਾ ਇਲਾਕਾ ਉੱਥੇ ਦੱਸਦਾ ਸੀ ਵੀ ਇਲਾਕਾ ਇੱਜ਼ਤ ਕਰਦਾ ਸੀ ਜਦੋਂ ਇਹ ਡਾਕਟਰ ਦੀ ਪ੍ਰੈਕਟਿਸ ਕਰਦੇ ਸੀ ਤੇ ਜੋਤਸ਼ੀ ਸੀ ਨਾਲ।
ਡਾਕਟਰ ਪ੍ਰਿਥਵੀ ਰਾਜ ਗੋਤਾ।
ਹਾਂਜੀ,
ਪ੍ਰਿਥਵੀ ਰਾਜ ਗੋਤਾ ਸੀਗਾ ਤੇ ਡਾਕਟਰ।
ਡਾਕਟਰ ਪ੍ਰਿਥਵੀ ਰਾਜ ਗੁਪਤਾ। ਅਸ਼ਵਨੀ ਜੀ, ਤੁਸੀਂ ਕਿੱਥੋਂ ਸਿੱਖਿਆ ਸੀ ਕੰਮ?
ਮੈਂ ਦੋ ਥਾਵਾਂ ਤੋਂ।
ਦੋ ਥਾਵਾਂ ਤੋਂ ਸਿੱਖਿਆ ਸੀ।
ਡਾਕਟਰ ਕੇ ਐਸ ਗਿੱਲ ਤੇ ਇੱਕ ਸੀਗੇ ਪ੍ਰਿਥਵੀ ਰਾਜ ਗੋਤਾ।
ਹਾਂਜੀ, ਪ੍ਰਿਥਵੀ ਰਾਜ ਗੁਪਤਾ ਜੀ ਤੋਂ।
ਹਾਂਜੀ,
ਤੇ ਜੋਤਿਸ਼ ਦਾ ਵੀ ਕੰਮ ਸਾਰਾ ਜਾਣਦੇ ਸੀ ਤੁਸੀਂ?
ਸਾਫ ਹੋ
ਅੱਛਾ ਜੀ। ਤੇ ਤੁਸੀਂ ਆਪਣੀ ਕੁੰਡਲੀ ਨਹੀਂ ਦੇਖੀ ਸੀ ਕਦੇ?
ਦੇਖੀ ਜੀ ਭਰਾਵਾ।
ਫੇਰ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਤੁਹਾਡੀ ਉਪਾਅ ਨਹੀਂ ਕੀਤਾ ਕੋਈ ਆਪਣਾ?
ਕੀਤਾ ਸੀ ਬਹੁਤ, ਬਥੇਰਾ ਬਥੇਰਾ ਪੰਗਾ ਲਿਆ, ਨਾ ਹੱਲ ਨਹੀਂ ਹੋਇਆ।
ਹੋਇਆ ਨਹੀਂ ਕੋਈ ਹੱਲ?
ਸਭ ਨੇ ਜਵਾਬ ਦਿੱਤਾ ਮੈਨੂੰ, ਸਭ ਨੇ ਜਵਾਬ ਦਿੱਤਾ।
ਹਾਂਜੀ, ਸਭ ਨੇ ਜਵਾਬ ਦਿੱਤਾ ਸੀ।
ਹਾਂ, ਸਾਰਾ ਹੱਲ ਭਲਾ ਗ੍ਰਹਿ ਚੱਲ ਮੇਰੀ
ਕੋਈ ਗ੍ਰਹਿ ਹੀ ਮਾੜੇ ਸੀਗੇ? ਗ੍ਰਹਿ ਚਾਲ ਮਾੜੀ ਸੀ,
ਸ਼ਨੀ ਦੀ ਮਹਾਂਦਸ਼ਾ ਸੀ।
ਸ਼ਨੀ ਦੀ ਮਹਾਦਸ਼ਾ ਸੀ।
ਹਾਲਤ ਭੈੜੀ ਸੀ ਭਰਾ,
ਤੇ ਇਹਦੀ ਰਮੇਸ਼ ਦੇ
ਇਹਦਾ ਵੀ ਹਾਲਤ ਭੈੜਾ ਸੀ।
ਇਹਦਾ ਵੀ ਹਾਲ ਭੈੜਾ ਸੀ।
ਹਾਂ,
ਤੁਸੀਂ ਲਾਲ ਕਿਤਾਬ ਤੋਂ ਦੇਖਦੇ ਕਰਦੇ ਹੋ? ਲਾਲ ਕਿਤਾਬ ਪੜ੍ਹੀ ਹੋਈ ਆ?
ਲਾਲ ਕਿਤਾਬ ਪੜ੍ਹੀ ਹੈ, ਜੋਤਿਸ਼ ਵਿੱਦਿਆ ਦਾ ਕੰਮ ਕਰਦਾ।
ਜੋਤਿਸ਼ ਵਿੱਦਿਆ ਦਾ ਵੀ ਕੰਮ ਕਰਦੇ ਆ।
ਹਾਂਜੀ, ਲਾਲ ਕਿਤਾਬ ਜ਼ਿਆਦਾ ਪੜ੍ਹੀ।
ਲਾਲ ਕਿਤਾਬ ਜ਼ਿਆਦਾ ਪੜ੍ਹੀ ਆ।
ਹਾਂਜੀ, ਤੇ ਕਿੱਥੋਂ?
ਇਹਦਾ ਵਿਆਹ ਹੋਇਆ ਸੀ ਰਮੇਸ਼ ਦਾ?
ਹਾਂ,
ਇਹਦੇ ਬੱਚੇ ਹੈਗੇ ਆ?
ਨਾ ਯਾਰ ਕੇ
ਹੈ ਤਾਂ ਹੈਗੇ ਆ,
ਨਹੀਂ, ਨਾ ਯਾਰ ਕੇ ਬਸ ਖਤਮ ਆ।
ਨਾ ਹੋਇਆ। ਪਰ ਇੱਕ ਆ ਅੱਜ ਬਹੁਤ ਡਾਇਲੋਗ ਸੁਣਦੇ ਆ ਅਸੀਂ, ਭੈਣ ਭਰਾ ਤਾਂ ਹੈਗੇ ਨਾ ਹੋਇਆਂ ਵਰਗੇ ਆ, ਮਾਂ ਪਿਓ ਤਾਂ ਹੈਗੇ ਨਾ ਹੋਇਆਂ ਵਰਗੇ ਆ, ਧੀਆਂ ਪੁੱਤ ਤਾਂ ਹੈਗੇ ਆ ਨਾ ਹੋਇਆਂ ਵਰਗੇ ਆ।
ਹਾਂ, ਨਾ ਨਾ ਹਰ ਗਿਆ
ਕੈਸੀ ਵਿਡੰਬਨਾ ਵੀ ਹੈਗੇ ਆ ਪਰ ਨਾ ਹੋਇਆਂ ਵਰਗੇ।
ਨਾ
ਅੱਜ ਅਸ਼ਵਨੀ ਦੇ ਵੀ ਪੁੱਤ ਤੇ ਧੀ ਹੈਗੇ ਆ ਪਰ ਨਾ ਹੋਇਆਂ ਵਰਗੇ ਆ।
ਬਾਬਾ
ਨਹੀਂ ਤਾਂ ਇਹ ਨਰਕ ਕਿਉਂ ਕੱਟਦਾ? ਉਸ ਪਵਿੱਤਰ ਜਗ੍ਹਾ ਤੇ ਜਿੱਥੇ ਲੋਕ ਆ ਕੇ ਮੱਥਾ ਟੇਕਦੇ ਸੀ, ਉਸ ਜਗ੍ਹਾ ਦੇ ਉੱਤੇ ਮਲ ਮੂਤਰ ਦੇ ਵਿੱਚ ਲੱਥ ਪੱਥ ਪਿਆ ਅਸ਼ਵਨੀ ਆਪਣੀ ਜ਼ਿੰਦਗੀ ਦੇ ਉਹ ਨਰਕ ਵਰਗੇ ਦਿਨ ਕੱਟ ਰਿਹਾ ਸੀ।
ਬਾਬਾ ਕਹਿੰਦੀ ਰਹਾ ਤਾਂ ਹਾਲ ਭੈੜਾ ਸੀ।
ਬਸ ਅਰਦਾਸ ਕਰਿਓ ਅਸੀਂ ਇਹਨਾਂ ਦੋਨਾਂ ਭਰਾਵਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਇਹਨਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ।
ਉੱਥੇ ਅਰਦਾਸ ਕਰ, ਬਸ ਮਿਹਰਬਾਨੀ।
ਸੱਚੇ ਪਾਤਸ਼ਾਹ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਸਾਨੂੰ ਹਿੰਮਤ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਅਸੀਂ ਇਹਨਾਂ ਦਾ ਮਾਣ ਸਤਿਕਾਰ ਕਰ ਸਕੀਏ, ਇਹਨਾਂ ਦੀ ਸੇਵਾ ਕਰ ਸਕੀਏ।
ਗੁਰਪ੍ਰੀਤ ਦਾ ਬਾਬਾ ਨਾ
ਨਹੀਂ ਤਾਂ ਸਾਡੀ ਕੀ ਔਕਾਤ ਅਸੀਂ ਕਿਸੇ ਨੂੰ ਆਪਣੇ ਘਰੇ ਲਿਆ ਕੇ ਰੱਖ ਲਈਏ ਤੇ ਉਹਦੀ ਸੇਵਾ ਕਰੀਏ।
ਉਹ ਗੁਰਪ੍ਰੀਤ ਦਾ ਗੁਰਪ੍ਰੀਤ
ਇਹ ਉਹਦਾ ਹੀ ਬਖਸ਼ਿਆ ਹੋਇਆ ਘਰ ਆ, ਉਹਦੀ ਵੀ ਬਖਸ਼ੀ ਹੋਈ ਇਹ ਛੱਤ ਆ, ਸਭ ਉਹਦਾ ਹੀ ਆ।
ਗੁਰਪ੍ਰੀਤ ਗੁਰਪ੍ਰੀਤ ਦਾ ਗੁਰਪ੍ਰੀਤ ਗੁਰਪ੍ਰੀਤ।
ਹਾਂਜੀ ਹਾਂਜੀ, ਗੁਰਪ੍ਰੀਤ ਹਾਂ ਜੀ।
ਅੱਛਾ,
ਹੋਰ ਤੁਸੀਂ ਸੁਣਾਓ ਕਿਵੇਂ ਹੋ?
ਬਸ
ਠੀਕ ਹੋ ਅਸ਼ਵਨੀ ਸ਼ਰਮਾ ਜੀ?
ਠੀਕ ਹੈ ਫਿਰ, ਠੀਕ ਹੈ ਫਿਰ।
ਠੀਕ ਹੋ? ਫਿਕਰ ਨਹੀਂ ਕਰਨਾ ਪੰਡਤ ਜੀ ਹੁਣ, ਠੀਕ ਆ? ਤੁਸੀਂ ਸਹੀ ਥਾਂ ਤੇ ਆ ਗਏ ਹੋ, ਤੁਹਾਡੀ ਪੂਰੀ ਸੇਵਾ ਸੰਭਾਲ ਹੋਊਗੀ ਇੱਥੇ, ਠੀਕ ਆ?
ਮਿਹਰਬਾਨੀ ਫਿਰ।
ਹਾਂ, ਕੋਈ ਗੱਲ ਨਹੀਂ। ਰਮੇਸ਼ ਸਾਡਾ ਭਰਾ, ਰਮੇਸ਼ ਨੂੰ ਤਾਂ ਪਤਾ। ਰਮੇਸ਼, ਤੈਨੂੰ ਤਾਂ ਹੁਣ 3-4 ਮਹੀਨੇ ਹੋ ਗਏ ਆਏ ਨੂੰ, ਠੀਕ ਆ? ਤੂੰ ਖੁਸ਼ ਆ? ਇਹ ਵੀਰਾ ਖੁਸ਼ ਆ ਇੱਥੇ।
ਠੀਕ ਹੈ, ਰੋਟੀ ਰਾਟੀ ਨਹੀਂ ਮਿਲਦੀ ਇੱਥੇ?
ਹਾਂ, ਸਭ ਕੁਝ ਮਿਲਦਾ ਬਾਈ, ਸਭ ਕੁਝ ਮਿਲੂਗਾ।
ਹਾਂ, ਮੈਨੂੰ ਮਿਲਣਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲਿਆ ਕਾਕਾ ਆਹ ਖਿਚੜੀ ਦੇ ਇੱਧਰ ਬਾਈਆਂ ਨੂੰ।
ਠੀਕ ਹੈ ਨਾ?
ਦਲੀਆ ਵਾ, ਸੇਵੀਆਂ ਲੈ ਬਾਪੂ, ਸੇਵੀਆਂ ਖਾ ਗਰਮ ਗਰਮ।
ਜਾ ਫਿਰ ਜਾ।
ਲੈ ਵੀ ਰਮੇਸ਼, ਤੂੰ ਵੀ ਖਾ ਸੇਵੀਆਂ ਗਰਮ ਗਰਮ। ਆ ਚਮਚਾ ਵਿੱਚ ਆ ਦੇ, ਆ ਦੇ ਚਮਚਾ। ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ।